ਜੀ ਸਰ, ਅੱਜ ਦੀ ਜਿਹੜੀ ਚੈਕਿੰਗ ਕਰ ਰਹੇ ਹਾਂ ਲਾਅ
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਇੱਕ ਮਾਰਚ ਤੋਂ, ਅ, ਉਹਦੇ ਤਹਿਤ ਅਸੀਂ ਜਿਹੜਾ ਹੈਗਾ ਪੂਰੇ ਜਲੰਧਰ ਰੇਂਜ ਦੇ ਵਿੱਚ ਕਾਸੋ ਆਪਰੇਸ਼ਨ ਚੱਲ ਰਹੇ ਹਾਂ। ਬਾਈ ਕਾਸੋ ਆਪਰੇਸ਼ਨ ਚੱਲ ਰਹੇ ਰੇਂਜ ਦੇ ਵਿੱਚ। ਉਹਦੇ ਵਿੱਚ ਅੱਜ ਕਪੂਰਥਲੇ ਦੇ ਵਿੱਚ ਜਿਹੜਾ ਹੈਗਾ ਇੱਥੇ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਹਾਂ, ਚੈਕਿੰਗ ਕਰ ਰਹੇ ਹਾਂ। ਅ, ਜੇ ਐਨਫੋਰਸਮੈਂਟ ਦੀ ਗੱਲ ਕਰੀਏ ਤਾਂ ਪੂਰੀ ਰੇਂਜ ਦੇ ਵਿੱਚ ਤਕਰੀਬਨ ਸਾਢੇ ਤਿੰਨ ਸੌ ਐਫ ਆਈ ਆਰ ਰਜਿਸਟਰ ਹੋਈ ਹੈ ਔਰ ਸਾਢੇ ਚਾਰ ਸੌ ਦੇ ਕਰੀਬ ਐਕਿਊਜ਼ਡ, ਛੋਟੇ ਵੱਡੇ ਪੈਡਲਰ, ਸਮਗਲਰ ਫੜੇ ਗਏ ਹੈ। ਅ, ਦੋ ਜਗ੍ਹਾ ਡਿਮੋਲੀਸ਼ਨ ਹੋਈ ਹੈ ਔਰ ਤਕਰੀਬਨ ਤਿੰਨ ਕਰੋੜ ਦੀ ਜਿਹੜੀ ਪ੍ਰਾਪਰਟੀ ਹੈ, ਉਹਦੇ ਜਿਹੜੇ ਫਰੀਜ਼ਿੰਗ ਆਰਡਰਸ ਹੈਗੇ ਉਹ ਕੰਪੀਟੈਂਟ ਅਥਾਰਟੀ ਨੂੰ ਭੇਜੇ ਹੈ। ਕੁਝ ਕੁਝ ਦੇ ਵਿੱਚ ਕਨਫਰਮੇਸ਼ਨ ਵੀ ਆ ਗਈ ਹੈ। ਔਰ ਇਹਦੇ ਨਾਲ ਹੀ ਸਾਡੇ ਤਕਰੀਬਨ ਅੱਠ ਸੌ ਦੇ ਕਰੀਬ ਸੰਪਰਕ ਪ੍ਰੋਗਰਾਮ ਪੂਰੀ ਰੇਂਜ ਦੇ ਵਿੱਚ ਅਸੀਂ ਕੀਤੇ, ਜਿਹਦੇ ਵਿੱਚ ਪੀਪਲ ਟੂ ਪੀਪਲ ਕੰਟੈਕਟ ਅਸੀਂ ਇਸਟੈਬਲਿਸ਼ ਕੀਤਾ ਹੈਗਾ। ਜੇ ਕਪੂਰਥਲੇ ਦੀ ਗੱਲ ਕਰੀਏ ਤਾਂ ਤਕਰੀਬਨ ਇੱਕ ਸੌ ਪੱਚੀ ਐਫ ਆਈ ਆਰਸ ਜਿਹੜੀਆਂ ਹੈਗੀਆਂ ਰਜਿਸਟਰ ਹੋਈਆਂ ਐਨ ਡੀ ਪੀ ਐਸ ਦੀਆਂ ਔਰ ਇੱਕ ਸੌ ਪਚੱਤਰ ਦੇ ਕਲੀ- ਕਰੀਬ ਜਿਹੜੇ ਹੈਗੇ ਐਕਿਊਜ਼ਡ ਫੜੇ ਗਏ।
ਲਾਅ ਗੇਟ 'ਚ ਇੱਕ ਥਾਂ ਹੈਗੀ ਹੈ ਜਿੱਥੇ ਸੱਤ ਵਜੇ ਤੋਂ ਰਾਤ ਤੋਂ ਸਵੇਰ ਤੱਕ ਦੁਕਾਨਾਂ ਖੁੱਲਦੀਆਂ ਹੈਗੀਆਂ, ਉੱਥੇ ਕਾਫੀ ਕ੍ਰਾਈਮ ਹੋ ਰਿਹਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਕਾਫੀ ਪੈਟਰੋਲਿੰਗ ਵਧਾਈ ਹੈਗੀ ਹੈ ਅਸੀਂ। ਮੈਂ ਇੰਟਰੈਕਸ਼ਨ ਕੀਤੀ ਹੈ ਉੱਥੋਂ ਦੇ ਤਕਰੀਬਨ ਦਸ ਪੰਦਰਾਂ ਸਟੂਡੈਂਟਸ ਨਾਲ ਇੰਟਰੈਕਸ਼ਨ।
ਨਹੀਂ, ਸਵੇਰ ਤੱਕ ਦੁਕਾਨਾਂ ਖੋਲ੍ਹਣੀਆਂ ਜਾਇਜ਼ ਆ? ਕਿੰਨੇ ਵਜੇ ਤੱਕ ਅਲਾਓ ਹੈਗੇ ਆ ਦੁਕਾਨਾਂ ਖੋਲ੍ਹਣੀਆਂ?
ਐਜ਼ ਪਰ ਡੀਸੀ ਆਰਡਰਸ ਜਿਹੜੇ ਹੈਗੇ ਇਹ ਦੁਕਾਨਾਂ ਖੁੱਲ੍ਹਦੀ ਹੈਗੀ। ਉੱਥੇ ਲੋਕਾਂ ਨਾਲ ਵੀ, ਦੁਕਾਨਦਾਰਾਂ ਨਾਲ ਵੀ ਇੰਟਰੈਕਸ਼ਨ ਕੀਤੀ ਹੈ, ਸਟੂਡੈਂਟਸ ਨਾਲ ਵੀ ਇੰਟਰੈਕਸ਼ਨ ਕੀਤੀ ਹੈ। ਇਹੋ ਜਿਹਾ ਕੋਈ ਸਾਡੇ ਜਿਹੜੇ ਹੈਗੇ ਧਿਆਨ 'ਚ ਨਹੀਂ ਆਇਆ, ਲੇਕਿਨ ਫਿਰ ਵੀ ਜਿਹੜੀ ਸਾਡੀ ਪੁਲਿਸ ਪਾਰਟੀਆਂ ਹੈ ਉਹ ਮੁਸਤੈਦ ਹੈ। ਇੱਥੇ ਪੈਟਰੋਲਿੰਗ ਵੀ ਵਧਾਈ ਹੈਗੀ ਹੈ ਕਾਫੀ ਔਰ ਜੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਸ ਤਰ੍ਹਾਂ ਦੀ ਫਿਰ ਉਹਦੇ ਖਿਲਾਫ, ਬੰਦੇ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਸਰ, ਵਹੀਕਲ ਵੀ ਕਬਜ਼ੇ ਵਿੱਚ ਲਏ ਅੱਜ ਕੋਈ ਅੱਜ?
ਕੁਝ ਪ੍ਰੋਸੈਸ ਹੈ, ਅੰਡਰ ਪ੍ਰੋਸੈਸ ਹੈ। ਕੁਝ ਐਨਡੀਪੀਐਸ ਦੀ ਐਫ ਆਈ ਆਰ ਵੀ ਕਰਾਂਗੇ ਔਰ ਵੈਪਨ ਦੀ ਵੀ ਕੁਝ ਇਨਫੋਰਮੇਸ਼ਨ ਹੈਗੀ ਹੈ। ਔਰ ਜਿਹੜਾ ਇਹ ਰੂਟੀਨ ਪ੍ਰੋਸੈਸ ਹੈਗਾ, ਜਿਹੜਾ ਪੈਟਰੋਲਿੰਗ ਔਰ ਡੋਮੀਨੇਸ਼ਨ, ਏਰੀਆ ਡੋਮੀਨੇਸ਼ਨ ਜਿਹੜੀ ਐਕਸਰਸਾਈਜ਼ ਸਾਡੀ ਰੂਟੀਨ 'ਚ ਚੱਲਦੀ।
ਦੌਰਾਨੇ ਚੈਕਿੰਗ ਸਰ ਕੋਈ ਸ਼ੱਕੀ ਚੀਜ਼ ਜਾਂ ਕੋਈ ਸ਼ੱਕੀ ਵਿਅਕਤੀ?
ਵਿਅਕਤੀ ਪਾਇਆ ਹੋਵੇ?
ਪੰਦਰਾਂ ਕੁ ਬੰਦੇ ਤਕਰੀਬਨ ਰਾਉਂਡ ਅਪ ਕੀਤੇ ਹੈ ਔਰ ਫਰਦਰ ਜਿਹੜੀ ਡਿਟੇਲਸ ਹੈ ਉਹ ਤੁਹਾਨੂੰ ਆਫਟਰਨੂਨ ਤੱਕ ਅਸੀਂ ਸ਼ੇਅਰ ਕਰਾਂਗੇ।